ਬਾਬਲ ਦਾ ਵਿਹੜਾ ਛੱਡ ਕੇ ਹੋ ਕੇ ਮਜਬੂਰ ਚੱਲੀ, ਗੁੱਡੀਆਂ ਪਟੋਲੇ ਛੱਡ ਕੇ ਵੀਰਾਂ ਤੋਂ ਦੂਰ ਚੱਲੀ। ਬਾਬਲ ਦਾ ਵਿਹੜਾ ਛੱਡ ਕੇ ਹੋ ਕੇ ਮਜਬੂਰ ਚੱਲੀ, ਗੁੱਡੀਆਂ ਪਟੋਲੇ ਛੱਡ ਕੇ ਵੀਰਾਂ ਤੋਂ ਦੂਰ ਚੱਲੀ, ਬਾਬਲ ਦਾ ਵਿਹੜਾ ਛੱਡ ਕੇ। ਡੋਲੀ ਵਿੱਚ ਬਹਿ ਕੇ ਮੇਰੀ ਜਿੰਦੜੀ ਨਿਮਾਣੀ ਡੋਲੀ, ਨਾ ਮੈਂ ਕੁਝ ਆਖਿਆ ਸੁਣਿਆ, ਨਾ ਮੈਂ ਕਦੇ ਉੱਚਾ ਬੋਲੀ। ਕੋਈ ਨਹੀਂ ਦੱਸਦਾ ਕਰਕੇ ਮੈਂ ਕੀ ਕਸੂਰ ਚੱਲੀ, ਗੁੱਡੀਆਂ ਪਟੋਲੇ ਛੱਡ ਕੇ ਵੀਰਾਂ ਤੋਂ ਦੂਰ ਚੱਲੀ, ਬਾਬਲ ਦਾ ਵਿਹੜਾ ਛੱਡ ਕੇ ਹੋ ਕੇ ਮਜਬੂਰ ਚੱਲੀ। ਚੀਕਣ ਵੀਰਾਂ ਦੀਆਂ ਕੰਧਾਂ, ਰੋਵਣ ਬਾਬਲ ਦੇ ਵਿਹੜੇ, ਵਗਦੇ ਦੇ ਭੈਣਾਂ ਦੇ ਅੱਥਰੂ, ਕੋਈ ਨਾ ਬੁਲਾਵੇ ਨੇੜੇ। ਜੰਨਤ ਨੂੰ ਛੱਡ ਕੇ ਸਈਓ ਜੰਨਤ ਦੀ ਹੋਣ ਚੱਲੀ, ਬਾਬਲ ਦਾ ਵਿਹੜਾ ਛੱਡ ਕੇ ਹੋ ਕੇ ਮਜਬੂਰ ਚੱਲੀ, ਗੁੱਡੀਆਂ ਪਟੋਲੇ ਛੱਡ ਕੇ ਵੀਰਾਂ ਤੋਂ ਦੂਰ ਚੱਲੀ, ਬਾਬਲ ਦਾ ਵਿਹੜਾ ਛੱਡ ਕੇ। ਸਹਿਕਣ ਬਚਪਨ ਦੀਆਂ ਯਾਦਾਂ, ਤੜਫਣ ਗਲੀਆਂ ਦੀਆਂ ਕੁੜੀਆਂ, ਅੰਬੜੀ ਦੇ ਸਾਹ ਨਹੀਂ ਤੁਰਦੇ, ਤੱਤੜੀ ਮੈਂ ਪੇਕਿਓਂ ਤੁਰੀਆਂ। ਅੰਬੜੀ ਦੇ ਸਾਹ ਨਹੀਂ ਸੁੱਕਦੇ, ਤੱਤੜੀ ਮੈਂ ਪੇਕਿਓਂ ਤੁਰੀਆਂ। ਜੋ ਕੁਝ ਹੋਵੇ ਮੇਰੇ ਰੱਬ ਨੂੰ ਮਜਬੂਰ ਚੱਲੀ, ਬਾਬਲ ਦਾ ਵਿਹੜਾ ਛੱਡ ਕੇ ਹੋ ਕੇ ਮਜਬੂਰ ਚੱਲੀ, ਗੁੱਡੀਆਂ ਪਟੋਲੇ ਛੱਡ ਕੇ ਵੀਰਾਂ ਤੋਂ ਦੂਰ ਚੱਲੀ, ਬਾਬਲ ਦਾ ਵਿਹੜਾ ਛੱਡ ਕੇ।